ਸਰਹੱਦੀ ਖੇਤਰ 'ਚ ਜਾਸੂਸੀ ਦੀ ਗੰਭੀਰ ਕਾਰਵਾਈ ਦਾ ਪਰਦਾਫਾਸ਼ ਹੋਇਆ ਹੈ। ਪੁਲਿਸ ਨੇ ਤਿੰਨ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਫੌਜ ਵਿੱਚ ਬੀਐੱਸਐੱਫ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਭੇਜਦੇ ਸੀ। ਇਹਨਾਂ ਵਿੱਚੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਤੋਂ ਪੁੱਛਗਿੱਛ ਜਾਰੀ ਹੈ। ਪੁਲਿਸ ਅਧਿਕਾਰੀ ਅਨੁਸਾਰ ਇਹ ਨੌਜਵਾਨ ਇਨਫੋਰਮੇਸ਼ਨ ਸਮਾਰਟ ਐਪ ਰਾਹੀਂ ਸੰਵੇਦਨਸ਼ੀਲ ਜਾਣਕਾਰੀ ਪਹੁੰਚਾਉਂਦੇ ਸਨ। ਆਪਰੇਸ਼ਨ ਸਿੰਦੂਰ ਦੌਰਾਨ ਵੀ 15 ਅਗਸਤ ਨੂੰ ਇਹਨਾਂ ਵੱਲੋਂ ਸੈਂਸਿਟਿਵ ਡਾਟਾ ਪਾਕਿਸਤਾਨ ਭੇਜਣ ਦੀ ਪੁਸ਼ਟੀ ਹੋਈ ਹੈ। ਮੁਕੱਦਮਾ ਨੰਬਰ 151 ਤਹਿਤ ਕਾਰਵਾਈ ਕੀਤੀ ਗਈ ਹੈ। ਇੱਕ ਜਾਸੂਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜ ਦਿੱਤਾ ਗਿਆ ਹੈ, ਜਦਕਿ ਹੋਰ ਦੋਸ਼ੀਆਂ ਦੀ ਭਾਲ ਤੇ ਛਾਪੇਮਾਰੀ ਜਾਰੀ ਹੈ।
ਏਐਸਆਈ ਸੁਖਰਾਜ ਸਿੰਘ ਪੈਟਰੋਲਿੰਗ ਦੇ ਸਬੰਧ ਵਿੱਚ ਬਾਹਰ ਸੀਗਾ, ਜਿਸ ਤੇ ਉਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂਲਪੁਰ ਦਾ ਰਹਿਣ ਵਾਲਾ ਵਾ, ਇਹ ਬੀਐੱਸਐੱਫ ਦੀਆਂ ਚੌਂਕੀਆਂ ਵਗੈਰਾ ਦੀ ਮੁਖਬਰੀ ਜਿਹੜੀ ਆ ਇਹ ਵਿਦੇਸ਼ ਭੇਜਦਾ ਵਾ। ਜਿਸ ਸੰਬੰਧੀ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਪੁਲਿਸ ਨੇ ਦੋ ਵਿਅਕਤੀਆਂ ਦੇ ਹੋਰ ਨਾਂ ਲਏ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ।
ਕਿੱਥੋਂ ਦੇ?
ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ, ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ।
ਸਰ, ਕਿੰਨੇ ਚਿਰ ਤੋਂ
ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਆ, ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ।
ਸਰ, ਕਿੰਨੇ ਚਿਰ ਤੋਂ ਐਕਟਿਵ ਸੀ?
ਇਹ ਸਰ 2-3 ਮਹੀਨੇ ਤੋਂ ਐਕਟਿਵ ਸੀ।
ਇਹ ਦੱਸੋ ਕਿ ਸਰ, ਇਹ ਪਰਚਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ, FIR number 151, dated ਹੈਗੀ ਜੀ ਇਹਦੀ 4/10/25।
ਕਿਆ ਦੱਸੋ ਸਰ, ਇਹ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਦਲਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ। ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਜਿਹੜਾ ਵਾ, ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਹੈ, ਜਿਸ ਸੰਬੰਧੀ ਰੇਡ ਕੀਤੇ ਜਾ ਰਹੇ ਆ ਤੇ ਜੋ ਵੀ ਇਹਨਾਂ ਦੀ ਪੁੱਛਗਿੱਛ ਦਾ ਆਏਗਾ ਦੱਸਿਆ।
ਸਰ, ਜੋ ਪਹਿਲਾਂ ਫੜਿਆ ਸੀ ਮੁਜਰਮ, ਉਹਦਾ ਰਿਮਾਂਡ ਵੀ ਲਿਆ, ਰਿਮਾਂਡ ਦੌਰਾਨ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਸੰਬੰਧ 'ਚ ਅੱਗੇ ਹੋਰ ਤੇ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖੁਲਾਸੇ ਨਹੀਂ ਕਰ ਸਕਦੇ।
ਇਹ ਸਮਗਲਿੰਗ ਦੇ ਨਾਲ ਹੀ ਰਿਲੇਟਡ ਜਾਂ ਵਾਕਈ ਹੀ ਗੋਪਨੀਯਤਾ ਜਿਹੜੇ?
ਇਹਦੀ ਸਰ ਮਤਲਬ ਗਹਿਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਤੇ ਕੀਤੀ ਜਾ ਰਹੀ ਹੈ, ਉਹ ਬਾਅਦ ਵਿੱਚ ਦੱਸਿਆ ਜਾਏਗਾ।
ਕਿਹੜੀ ਧਾਰਾ ਤਹਿਤ ਸਰ ਜਿਹੜਾ ਮਾਮਲਾ ਦਰਜ ਕੀਤਾ ਜੀ?
ਸੀਕਰੇਟ ਇਨਫੋਰਮੇਸ਼ਨ ਐਕਟ। ਜਿਹੜੇ ਤੇ ਭਟਕੇ ਨੌਜਵਾਨ ਹੈ, ਉਹਨਾਂ ਨੂੰ ਚਾਹੀਦਾ ਕਿ ਮੁੱਖ ਧਾਰਾ ਚ ਆਉਣ। ਇਹ ਜ਼ਰੂਰੀ ਨਹੀਂ ਵੀ ਅਸੀਂ ਉਹਨਾਂ ਨੂੰ ਜੇਲ੍ਹ ਹੀ ਭੇਜਣਾ ਵਾ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਸੇ ਧਾਰਾ ਵਿੱਚ ਲਿਆਉਣਾ ਚਾਹੁੰਦੇ ਹਾਂ।